Punjab University ਬਚਾਓ ਮੋਰਚੇ ਵੱਲੋਂ 26 ਨਵੰਬਰ ਨੂੰ Punjab University ਨੂੰ ਬੰਦ ਕਰਨ ਦਾ ਐਲਾਨ ਕੀਤਾ ਹੈ। ਇਸ ਦੌਰਾਨ ਉਸ ਦਿਨ Punjab University ਦੇ ਸਾਰੇ ਵਿਭਾਗ ਬੰਦ ਰਹਿਣਗੇ। ਯੂਨੀਵਰਸਿਟੀ ਅੰਦਰ ਦਾਖਲ ਹੋਣ ਵਾਲੇ ਤਿੰਨੇ ਗੇਟਾਂ ਨੂੰ ਵਿਦਿਆਰਥੀ ਬੰਦ ਰੱਖਣਗੇ। ਇਸ ਦੇ ਲਈ 21 ਨਵੰਬਰ ਨੂੰ ਪੰਜਾਬ ਬਚਾਓ ਮੋਰਚੇ ਦੀ ਆਪਣੀ ਜਥੇਬੰਦੀ ਦੀ ਮੀਟਿੰਗ ਹੋਵੇਗੀ। Punjab University ਬਚਾਓ ਦੇ ਆਗੂਆਂ ਨੇ ਕਿਹਾ ਕਿ 26 ਨਵੰਬਰ ਦੇ ਪ੍ਰਦਰਸ਼ਨ ਤੋਂ ਬਾਅਦ ਅਗਲੀ ਰਣਨੀਤੀ ਉਲੀਕੀ ਜਾਵੇਗੀ। ਇਸ ਤੋਂ ਪਹਿਲਾਂ ਵਿਰੋਧ ਪ੍ਰਦਰਸ਼ਨ ਦੌਰਾਨ ਵਿਦਿਆਰਥੀਆਂ ਨੇ ਆਉਣ ਵਾਲੀਆਂ ਪ੍ਰੀਖਿਆਵਾਂ ਦੇ ਬਾਈਕਾਟ ਦਾ ਵੀ ਐਲਾਨ ਕੀਤਾ। ਦੱਸ ਦਈਏ ਕਿ Punjab University ਵਿੱਚ senate ਚੋਣਾਂ ਨੂੰ ਲੈ ਕੇ ਪਿਛਲੇ ਕਈ ਦਿਨਾਂ ਤੋਂ ਧਰਨਾ ਪ੍ਰਦਰਸ਼ਨ ਚੱਲ ਰਿਹਾ ਹੈ। ਵਿਦਿਆਰਥੀਆਂ ਨੇ ਕਿਹਾ ਕਿ ਉਹਨਾਂ ਦਾ ਵਿਰੋਧ ਉਦੋਂ ਤੱਕ ਜਾਰੀ ਰਹੇਗਾ, ਜਦੋਂ ਤੱਕ ਚੋਣ ਨੋਟੀਫਿਕੇਸ਼ਨ ਜਾਰੀ ਨਹੀਂ ਹੋ ਜਾਂਦਾ।
ਅੱਜ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਲਿਆ, ਉਹ ਇਹ ਆ ਵੀ ਮੋਰਚਾ ਆਪਣੀ ਜ਼ਬਾਨ ਤੇ ਪੱਕਾ ਰਹੂਗਾ 25 ਤਰੀਕ ਤੱਕ। ਬਟ ਜੇ 25 ਤੱਕ ਜੋ ਯੂਨੀਵਰਸਿਟੀ ਨੇ ਕਿਹਾ ਸੀਗਾ ਵੀ ਫੈਸਲਾ ਆ ਜਾਊਗਾ, ਜੇ ਉਹ ਫੈਸਲਾ ਨਾ ਆਇਆ, 26 ਤਰੀਕ ਨੂੰ ਯੂਨੀਵਰਸਿਟੀ ਅਸੀਂ ਬੰਦ ਕਰਾਂਗੇ। ਸਿਰਫ protest ਦੇ ਉੱਤੇ ਜੋ ਵੀ ਆਉਣਾ ਚਾਹੁੰਦੇ ਨੇ ਉਹ ਆਉਣਗੇ, ਹੋਰ ਐਡਮਿਨਿਸਟ੍ਰੇਟਿਵ ਵਰਕ ਜਾਂ ਜੋ ਵੀ ਆ ਉਹ ਸਾਰਾ ਬੰਦ ਰਹੂਗਾ। ਤੇ ਦੂਜੀ ਵੱਡੀ ਗੱਲ ਉਹ ਇਹ ਰਹੂਗੀ, ਬੀਜੇਪੀ ਦੇ ਚੰਡੀਗੜ੍ਹ ਦੇ ਦਫ਼ਤਰ ਜਾਂ ਪੰਜਾਬ ਦੇ ਵਿੱਚ ਵੱਖ-ਵੱਖ ਦਫ਼ਤਰ ਜ਼ਿਲ੍ਹਿਆਂ ਦੇ, ਉਹ ਵੀ ਅਸੀਂ ਬੰਦ ਕਰਨ ਤੇ ਸਹਿਮਤੀ ਬਣਾ ਲਈ ਹੈ। ਤਰੀਕ ਅਸੀਂ ਆਪਣੀ Punjab University ਬਚਾਓ ਮੋਰਚਾ ਡਿਸਕਸ ਕਰਕੇ ਤਰੀਕ ਵੀ ਅਗਲੀ ਕਾਨਫਰੰਸ ਦੇ ਵਿੱਚ ਜ਼ਰੂਰ ਦੱਸੂਗਾ, because ਸਾਡੀ ਜੰਗ ਸਿੱਧੀ ਸੈਂਟਰ ਨਾਲ ਹੈ ਤੇ ਅਸੀਂ ਸੈਂਟਰ ਨੂੰ ਦੱਸਣਾ ਚਾਹੁੰਦੇ ਹਾਂ, ਇਹ ਯੂਨੀਵਰਸਿਟੀ ਦੇ ਇਕੱਲੇ ਇੱਟਾਂ ਦਾ ਮਸਲਾ ਨਹੀਂਗਾ, ਇਹ ਪੰਜਾਬ ਦੇ ਲੋਕਾਂ ਦੀ, ਪੰਜਾਬ, ਹਰਿਆਣਾ, ਹਿਮਾਚਲ ਦੇ ਸਟੂਡੈਂਟਾਂ ਦੀ ਜਗੀਰ ਦਾ ਮਸਲਾ ਗਾ। ਅਸੀਂ ਸਾਰੇ ਇਕਜੁੱਟ ਮੋਰਚਾ ਇਸ ਫੈਸਲੇ ਤੇ ਖੜਾ। ਇੱਕ ਮਜਬੂਰੀ ਵਸ ਸਾਨੂੰ 26 ਤਰੀਕ ਨੂੰ ਯੂਨੀਵਰਸਿਟੀ ਬੰਦ ਕਰਨੀ ਪਊਗੀ। ਜੋ ਇਹਨਾਂ ਨੇ ਕਮਿਟਮੈਂਟ ਸਾਨੂੰ ਦਿੱਤੀ ਸੀ ਵੀ 25 ਤੱਕ ਅਸੀਂ ਫੈਸਲਾ ਲੈ ਲਾਂਗੇ, ਜੇ ਉਹ ਫੈਸਲਾ ਨਾ ਆਇਆ, 26 ਤਰੀਕ ਨੂੰ ਜਿਵੇਂ ਪਹਿਲਾਂ ਯੂਨੀਵਰਸਿਟੀ ਬੰਦ ਸੀ ਉੱਦਾਂ ਹੀ ਯੂਨੀਵਰਸਿਟੀ ਬੰਦ ਹੋਊਗੀ। ਜਥੇਬੰਦੀਆਂ ਨੇ ਉਸ ਦਿਨ ਆਲਰੇਡੀ ਹਰੇਕ ਕੈਪੀਟਲ ਦੇ ਵਿੱਚ ਆਉਣਾ ਹੀ ਆਉਣਾ ਗਾ। ਜਥੇਬੰਦੀਆਂ ਨੂੰ ਵੀ ਸੱਦਾ, ਪੰਜਾਬ ਦੇ ਲੋਕਾਂ ਨੂੰ ਵੀ ਸੱਦਾ ਰਹੂਗਾ, ਜੋ ਵੀ ਆਉਣਾ ਚਾਹੁੰਦਾ ਉਹਨਾਂ ਲਈ ਦਰਵਾਜ਼ੇ ਖੁੱਲ੍ਹੇ ਰਹਿਣਗੇ, ਬਟ ਉਂਝ ਯੂਨੀਵਰਸਿਟੀ ਬੰਦ ਰਹੂਗੀ।
ਆਉਣਾ ਚਾਹੁੰਦੇ ਨੇ ਉਸ ਦਿਨ?
ਦੇਖੋ ਜੀ, ਜਿਹੜੀ ਇਹ ਕਾਲ ਲੈਤੀ ਗਈ ਹੈ 26 ਤਰੀਕ ਨੂੰ, ਵੈਸੇ ਤਾਂ ਇਹ ਯੂਨੀਵਰਸਿਟੀ ਦੇ ਸਟੂਡੈਂਟਾਂ ਦੁਆਰਾ ਹੀ ਲੀਡ ਕੀਤੀ ਜਾਣੀ ਹੈ, ਕਿਉਂਕਿ 26 ਤਰੀਕ ਨੂੰ ਵੈਸੇ ਵੀ 26 ਨਵੰਬਰ ਇੱਕ ਪੰਜਾਬ ਵਾਸਤੇ ਤੇ ਕਿਸਾਨ ਅੰਦੋਲਨ ਕਰਕੇ ਇੱਕ ਵੱਡਾ ਦਿਨ ਮੰਨਿਆ ਜਾਂਦਾ ਹੈਗਾ ਤੇ ਉੱਦਾਂ ਸਾਰੀਆਂ ਜਥੇਬੰਦੀਆਂ ਨੇ ਆਪਦੀ ਆਪਦੀ ਕਾਲ ਲੈਤੀ ਹੋਈ ਹੈ। ਤੇ ਜਿਹੜੀ ਯੂਨੀਵਰਸਿਟੀ ਬੰਦ ਦੀ ਕਾਲ ਹੈਗੀ ਹੈ, ਇਹ ਸਟੂਡੈਂਟ ਲੀਡ ਕਰ ਰਹੇ ਆ, ਤਾਂ ਬਾਹਰੋਂ ਜ਼ਿਆਦਾ ਸਮਰਥਨ ਵੈਸੇ ਵੀ ਮੰਗਿਆ ਨਹੀਂ ਗਿਆ, ਪਰ ਜਿਹੜੇ ਸਪੋਰਟ ਚਾਹ ਰਹੇ ਹੈਗੇ ਆ, ਤਾਂ ਇੰਨੀ ਕੁ ਸਾਡੇ ਮੋਰਚੇ ਦੀ ਸਮਰੱਥਾ ਹੈਗੀ ਆ ਵੀ ਪੁਲਿਸ ਚਾਹਵੇ ਨਾ ਚਾਹਵੇ, ਅਸੀਂ ਉਹਨਾਂ ਨੂੰ ਆਪੇ ਯੂਨੀਵਰਸਿਟੀ ਦੇ ਵਿੱਚ ਐਂਟਰ ਕਰਵਾ ਲਾਂਗੇ, ਕਿਉਂਕਿ ਇਹ ਧਰਨਾ ਸਟੂਡੈਂਟਾਂ ਦੁਆਰਾ ਚਲਾਇਆ ਜਾ ਰਿਹਾ, ਪ੍ਰਸ਼ਾਸਨ ਦੁਆਰਾ ਨਹੀਂ ਚਲਾਇਆ ਜਾ ਰਿਹਾ।
ਨਹੀਂ, ਐਂਟਰ ਕਿਵੇਂ ਕਰਵਾਉਂਗੇ? ਪਿਛਲੀ ਵਾਰ ਵਾਂਗ ਫਿਰ ਐਂਟਰ ਕਰਵਾਉਂਗੇ? ਕਿਉਂਕਿ ਪਿਛਲੀ ਵਾਰੀ ਪੁਲਿਸ ਨੇ ਰੋਕਤਾ, ਫਿਰ ਉਹ ਅੰਦਰ ਆਉਣ ਦੀ ਕੋਸ਼ਿਸ਼ ਕਰਦੇ, ਅੰਦਰ ਨਹੀਂ ਆਉਣ ਦਿੱਤਾ ਗਿਆ, ਫਿਰ ਸਾਰਿਆਂ ਨੂੰ ਜਾਣਾ ਪਿਆ, ਫਿਰ ਅੰਦਰ ਦੇ ਗੇਟ ਟੁੱਟੇ, ਫਿਰ ਆਏ, ਬਹੁਤ ਕੁਝ ਹੋਇਆ।
ਦੇਖੋ ਜੀ,
ਇਸ ਕਰਕੇ ਪੁੱਛ ਰਿਹਾ।
ਜੇ ਤਾਂ ਪੁਲਿਸ ਸਾਡੇ ਨਾਲ ਕੋਆਰਡੀਨੇਸ਼ਨ 'ਚ ਚੱਲਣਾ ਚਾਹੁੰਦੀ ਹੈ ਤਾਂ ਉਹ ਸਾਡੇ ਜਿਹੜੇ ਵੀ ਸਪੋਰਟਰ ਹੈਗੇ ਆ ਉਹਨਾਂ ਨੂੰ ਇੱਥੇ ਸੌਖੇ ਰਸਤੇ ਨਾਲ ਪਹੁੰਚਣ ਦੇਣ, ਤੇ ਜੇ ਉਹ ਅੱਗੇ ਅੜਨਗੇ ਫਿਰ ਅੜਨ ਨੂੰ ਤਾਂ ਪੰਜਾਬ ਦੇ ਨੌਜਵਾਨ ਵੀ ਖੜ੍ਹੇ ਆ ਤੇ ਅਸੀਂ ਅੜਾਂਗੇ ਫਿਰ।
ਇਹ ਸੇਮ ਕਾਲ ਹੀ ਰਿਪੀਟ ਤੁਸੀਂ ਕਰ ਦਿੱਤੀ ਆ, ਕਿਉਂਕਿ ਪਿਛਲਾ ਮਤਲਬ ਸੇਮ ਪੈਟਰਨ ਤੇ ਇਹ ਤੋਂ ਵੱਡੀ ਕਾਲ ਦਾ ਬਾਰੇ ਕਿਉਂ ਨਹੀਂ ਸੋਚਿਆ ਗਿਆ ਕੁਝ?
ਇਹਦਾ ਜੀ
ਇਸ ਦੀ ਵੱਡੀ ਕਾਲ ਬਾਰੇ ਮੈਂ ਆਲਰੇਡੀ ਤੁਹਾਨੂੰ ਦੱਸ ਚੁੱਕਿਆ। ਜੋ ਅਸੀਂ ਬੀਜੇਪੀ ਦਫ਼ਤਰ ਘੇਰਨ ਦੀ ਇਸ ਤੋਂ ਵੱਡੀ ਕਾਲ ਰਹੂਗੀ, ਹੋ ਸਕਦਾ ਉਹ ਸਾਡੀ 25 ਤੋਂ 30 ਦੇ ਵਿੱਚ ਹੀ ਹੋ ਜੇ। ਤਰੀਕ ਦੀ ਸਹਿਮਤੀ ਹਜੇ ਸਾਡੀ ਨਹੀਂ ਬੈਠੀ ਮੋਰਚੇ ਤੇ। ਹੁਣ ਅਸੀਂ ਮੀਟਿੰਗ ਕਰਾਂਗੇ, ਉਹ ਤਰੀਕ ਵੀ ਤੁਹਾਨੂੰ ਦੱਸ ਦਿੱਤੀ ਜਾਊਗੀ। ਇਸ ਤੋਂ ਵੱਡੀ ਕਾਲ ਬੀਜੇਪੀ ਦਫ਼ਤਰ ਘੇਰਨ ਦੀ ਕਾਲ ਹੈ ਜੀ।
ਇੱਕ ਗੱਲ ਕਹਿੰਦੇ ਕਿ ਜਿਹੜੇ ਰਾਜਸੀ ਨੇਤਾ ਹੈਗੇ ਨੇ, ਸਿਆਸੀ ਨੇਤਾ ਹੈਗੇ ਨੇ, ਉਹਨਾਂ ਦੇ ਸਪੋਰਟ ਨੂੰ ਲੈ ਕੇ ਵੀ ਬੈਠਕ 'ਚ ਗੱਲ ਚੱਲੀ ਹੈਗੀ ਹੈ।
ਇੱਕ ਜਿਹੜੀ ਤੁਸੀਂ 25
ਕਹਿ ਰਹੇ ਕਿ ਜੇ ਉਹ ਆਉਂਦੇ ਨੇ ਤਾਂ ਫਿਰ ਕਿਤੇ ਨਾ ਕਿਤੇ ਜਥੇਬੰਦੀਆਂ ਦੇ ਕੁਝ ਲੋਕ ਸਾਥ ਨਹੀਂ ਦੇਣਗੇ। ਕੁਝ ਇਦਾਂ ਦੀ ਗੱਲ ਵੀ ਬੈਠਕ ਦੇ ਵਿੱਚ ਹੋਈ ਹੈ।
ਦੇਖੋ ਜੀ, ਉੱਥੇ ਬਹੁਤ ਤਰ੍ਹਾਂ ਦੇ ਸੁਝਾਅ ਰੱਖੇ ਗਏ ਸੀ ਮੋਰਚੇ ਨੂੰ ਹੋਰ ਤਕੜਾ ਕਰਨ ਵਾਸਤੇ। ਉਹ ਹਰ ਇੱਕ ਸੁਝਾਅ ਤੇ ਮੋਰਚਾ ਚਰਚਾ ਕਰੂਗਾ, ਜੋ ਵੀ ਫੈਸਲੇ ਹੋਣਗੇ ਤੁਹਾਡੇ ਸਾਹਮਣੇ ਰੱਖ ਦਿੱਤੇ ਜਾਣਗੇ ਜੀ।
ਪਰ ਕੀ ਰਾਜਨੀਤਿਕ ਪਾਰਟੀਆਂ ਜਾਂ ਰਾਜਨੀਤਿਕ ਬੰਦਿਆਂ ਨੂੰ, ਭਾਵੇਂ ਫਿਰ
ਹਜੇ ਕੋਈ ਫੈਸਲਾ
ਹਜੇ ਕੋਈ
ਲੀਡਰ ਹੋਣ, ਉਹਨਾਂ ਨੂੰ ਅੰਦਰ
ਕਰਿਆ ਨਹੀਂ ਗਿਆ ਸਰ।
ਫੈਸਲਾ ਨਹੀਂ ਕਰਿਆ ਜੀ।
ਲਿਆਂਦਾ ਜਾਊਗਾ ਇਸ ਮੋਰਚੇ ਦੇ ਵਿੱਚ? ਕਿਉਂਕਿ ਪਿਛਲੇ ਵਾਰੀ ਬਹੁਤ ਸਾਰੇ ਲੀਡਰ ਆਏ, ਪਾਰਟੀਆਂ ਆਈਆਂ, ਸਿਆਸੀ ਪਾਰਟੀਆਂ ਆਈਆਂ।
ਦੇਖੋ ਜੀ, ਮੋਰਚੇ ਨੇ ਪਹਿਲਾਂ ਹੀ ਸਪਸ਼ਟ ਕੀਤਾ ਸੀ ਵੀ ਸਾਡੀ ਇੱਕ ਹੀ ਦੁਸ਼ਮਣ ਆ, ਬੀਜੇਪੀ ਆਰਐਸਐਸ, ਸਾਡੀ ਉਹਨਾਂ ਨਾਲ ਜੰਗ ਆ। ਅਗਲੇ ਜੋ ਵੀ ਸੁਝਾਅ ਨੇ ਅਸੀਂ ਲਏ ਆ, ਸਾਡੇ ਸਿਰ ਮੱਥੇ ਨੇ, ਉਹਨਾਂ ਦਾ ਸਭ ਦਾ ਬਹੁਤ ਬਹੁਤ ਧੰਨਵਾਦ ਸੀ ਉਹ ਇੱਥੇ ਆਏ। ਉਹ ਸੁਝਾਵਾਂ ਤੇ ਚਰਚਾ ਕੀਤੀ ਜਾਊਗੀ ਤੇ ਫੈਸਲਾ ਦੱਸਿਆ ਜਾਊਗਾ ਜੀ।
ਅੱਛਾ, ਕੋਈ ਡਿਸਪਲਿਨਰੀ ਕਮੇਟੀ ਬਣਾਈ ਹੈ? ਕਿਉਂਕਿ ਪਿਛਲੀ ਵਾਰੀ ਸਟੇਜ ਦੀ ਗੱਲ ਕਰ ਲਈਏ, ਬਹੁਤ ਸਾਰੀ ਸਿਆਸੀ ਧਿਰਾਂ ਪਹੁੰਚੀਆਂ ਹੋਈਆਂ ਸੀ, ਉਹ ਆਪਸ 'ਚ ਇੱਕ ਦੂਜੇ ਨਾਲ ਜਿਹੜਾ ਹੈਗਾ ਟਕਰਾਵ ਸ਼ੁਰੂ ਹੋ ਗਿਆ ਸੀਗਾ। ਉਸ ਨੂੰ ਦੇਖਦੇ ਹੋਏ, ਕਿਉਂਕਿ ਪਿਛਲੀ ਵਾਰੀ ਵੀ ਕਿਹਾ ਗਿਆ ਸੀਗਾ ਕਿ ਤਿੰਨ ਚਾਰ ਹੀ ਸਟੇਜ ਤੇ ਰਹਿਣ ਜਿਹੜੇ ਕੋਆਰਡੀਨੇਟਰ ਨੇ, ਪਰ ਸਟੇਜ ਭਰੀ ਹੋਈ ਸੀ। ਕੁਝ ਡਿਸਪਲਿਨ ਤੌਰ ਤੇ ਤਾਂ ਕਿ ਪ੍ਰੋਬਲਮ ਨਾ ਕ੍ਰੀਏਟ ਕਰਨ, ਕੋਈ ਹੋਰ ਆ ਕੇ ਸ਼ਰਾਰਤੀ ਤੱਤਵ ਕੰਮ ਨਾ ਖਰਾਬ ਕਰਨ, ਉਹਦੇ ਲਈ ਕੁਝ ਤਿਆਰੀ ਰੱਖੀ ਹੋਈ ਹੈ ਇਸ ਵਾਰ?
ਮੈਂ ਤੁਹਾਨੂੰ ਇੱਕ ਗੱਲ ਦੱਸਣੀ ਚਾਹੁੰਦਾ, ਜਦੋਂ ਕਿਸਾਨੀ ਮੋਰਚਾ ਲੱਗਿਆ ਸੀ ਉਦੋਂ ਅਸੀਂ ਸਕੂਲਾਂ ਦੇ ਵਿੱਚ ਸੀਗੇ ਤੇ ਆਹ ਮੋਰਚਾ ਵੀ ਸਾਨੂੰ ਮਜਬੂਰੀ ਵਸ ਲਾਉਣਾ ਪਿਆ ਸੀ। ਅਸੀਂ ਟ੍ਰੇਨਡ ਨਹੀਂ ਗੇ ਜੀ ਉਵੇਂ, ਹੁਣ ਟ੍ਰੇਨਡ ਹੋ ਜਾਂਗੇ। ਉਹ ਪਹਿਲੀ ਵਾਰ ਸੀ, ਸਾਨੂੰ ਵੀ ਉਮੀਦ ਨਹੀਂ ਸੀ ਵੀ ਇੰਨੀ ਸੰਗਤ ਇੱਥੇ, ਇੰਨਾ ਲੋਕਾਂ ਦੇ ਵਿੱਚ ਜੋਸ਼ ਇੱਥੇ ਪਹੁੰਚ ਜਾਣਗੇ। ਹੁਣ ਅਸੀਂ ਅਗਲੇ ਇਵੈਂਟ ਲਈ ਤਿਆਰ ਹਾਂ ਜੀ, 26 ਲਈ ਆਉਣਗੇ, ਸਾਡਾ ਸਵਾਗਤ ਆ ਉਹਨਾਂ ਨੂੰ, ਆ ਕੇ ਇੱਥੇ ਸਾਡੇ ਨਾਲ ਸ਼ਮੂਲੀਅਤ ਦੇਣ ਜੀ।
ਜਿਹੜਾ 25 ਨੂੰ ਤੁਸੀਂ ਕਿਹਾ ਨਾ ਕਿ 25 ਨੂੰ ਸਾਨੂੰ ਡਿਸੀਜਨ ਪਤਾ ਲੱਗ ਜੂਗਾ ਸ਼ਾਮ ਤੱਕ, ਤਾਂ ਤੁਹਾਨੂੰ ਕਿਆ ਲੱਗਦਾ ਕਿ 26 ਨੂੰ ਤੁਹਾਡੇ ਕੋਲ ਇੰਨੀ ਸਟਰੈਂਥ ਹੋਊਗੀ ਕਿ 26 ਨੂੰ ਤੁਸੀਂ ਯੂਨੀਵਰਸਿਟੀ ਬੰਦ ਕਰ ਦੋਗੇ?
ਉਹ ਅੱਜ ਹੀ ਅਸਲ 'ਚ ਹੀ ਕਾਲ ਦੇ ਰਹੇ ਹਾਂ।
ਦੇਖੋ
ਜੇ 25 ਤੱਕ ਨਹੀਂ ਆਉਂਦਾ, ਹਾਂਜੀ, ਜੇ 25 ਤੱਕ ਸਾਡਾ ਕੋਈ ਫੈਸਲਾ ਨਹੀਂ ਆਉਂਦਾ,
ਤੁਹਾਡਾ ਆਵਾਜ਼ ਨਹੀਂ ਜਾਣੀ ਬ੍ਰਦਰ ਉਹਦੇ ਚ ਜਾਂ ਤਾਂ ਬਹਿ ਕੇ ਕਰੋ।
ਚਲ ਬੋਲਦੇ ਬੋਲਦੇ।
ਦੇਖੋ ਜੀ, ਤਾਂ ਹੀ ਅੱਜ 5 ਦਿਨ ਪਹਿਲਾਂ ਕਾਲ ਦੇ ਦਿੱਤੀ ਗਈ ਹੈ ਤੇ ਵੈਸੇ ਵੀ ਪੰਜਾਬ ਦੇ ਲੋਕ ਸਾਨੂੰ 10 ਤਰੀਕ ਦੀ ਕਾਲ ਤੋਂ ਬਾਅਦ ਦੀ ਅਪੀਲ ਕਰ ਰਹੇ ਆ ਵੀ ਅਗਲੀ ਕਾਲ ਬਾਰੇ ਸਾਨੂੰ ਦੱਸਿਆ ਜਾਵੇ। ਉਹ ਯੂਨੀਵਰਸਿਟੀ ਦੀ ਅਪੀਲ ਸੀਗੀ ਵੀ ਸਾਡੇ ਨਾਲ ਕੋਆਰਡੀਨੇਸ਼ਨ 'ਚ ਚੱਲੋ, ਸਾਨੂੰ ਆਪਦਾ ਜ਼ੋਰ ਲਾ ਕੇ ਦੇਖਣ ਦਿਓ ਵੀ ਅਸੀਂ 25 ਤਰੀਕ ਤੱਕ ਕੋਈ ਨਾ ਕੋਈ ਫੈਸਲਾ ਕਰਵਾ ਦਿਆਂਗੇ। ਪਰ ਜੇ 25 ਤਰੀਕ ਤੱਕ ਉਹ ਫੈਸਲਾ ਨਹੀਂ ਕਰਵਾ ਪਾਉਂਦੇ ਤਾਂ ਅਸੀਂ ਅੱਗੇ ਆਪਣੀਆਂ ਕਾਲਾਂ ਜਾਰੀ ਰੱਖਾਂਗੇ। ਜਿਹੜੀ 26 ਤਰੀਕ ਦੀ ਕਾਲ ਹੈਗੀ ਆ ਉਸ ਦੇ ਵਿੱਚ ਪੂਰਾ ਇਕੱਠ ਲੈ ਕੇ ਤੇ ਹਰ ਗੇਟ ਬੰਦ ਕੀਤਾ ਜਾਊਗਾ, ਯੂਨੀਵਰਸਿਟੀ ਦੀ ਹਰ ਇੱਕ ਵਰਕਿੰਗ ਰੋਕੀ ਜਾਊ, ਪੇਪਰ ਰੋਕੇ ਜਾਣਗੇ ਤੇ ਇਹ ਇਕੱਲਾ ਸਟੂਡੈਂਟਾਂ ਦੀ ਸਟਰੈਂਥ ਤੇ ਪੰਜਾਬ ਦੇ ਜਿੰਨੇ ਵੀ ਹਮਦਰਦ ਲੋਕ ਹੈਗੇ ਆ, ਉਹਨਾਂ ਦੇ ਸਹਿਯੋਗ ਨਾਲ ਕੀਤਾ ਜਾਊਗਾ।
ਇੱਕ ਜਿਹੜੀ ਤੁਹਾਡੇ ਤੇ FIR ਜਿਹੜੀ ਹਜੇ ਵੀ ਓਪਨ ਪਈ ਹੈ, ਉਸ ਬਾਰੇ ਕੋਈ ਪ੍ਰਸ਼ਾਸਨ ਨਾਲ ਗੱਲ ਹੋਈ ਤੁਹਾਡੀ, ਯੂਨੀਵਰਸਿਟੀ ਪ੍ਰਸ਼ਾਸਨ ਨਾਲ, ਚੰਡੀਗੜ੍ਹ ਪੁਲਿਸ ਨਾਲ, ਉਹਦੇ ਬਾਰੇ ਕੋਈ ਚਰਚਾ ਹੋਈ ਅੱਜ?
ਉਹਦੇ ਰਿਲੇਟਡ ਜੀ ਪ੍ਰਸ਼ਾਸਨ ਨੇ ਹਲੇ ਤੱਕ ਕਿਸੇ ਤੇ ਬਾਏ ਨੇਮ ਕੋਈ FIR ਦਰਜ ਨਹੀਂ ਕੀਤੀ, ਵੀ ਉਹ ਕਹਿੰਦੇ ਵੀ ਅਸੀਂ ਭੀੜ ਤੇ ਸਾਰੀ ਤੇ ਕੀਤੀ ਹੋਈ, ਅਣਪਛਾਤਿਆਂ ਤੇ ਹੈਗੀ ਆ। ਤੇ ਹਲੇ ਤੱਕ ਪ੍ਰਸ਼ਾਸਨ ਇਦਾਂ ਹੀ ਸਾਨੂੰ ਆਸ਼ਵਾਸਨ ਦੇ ਰਿਹਾ ਵੀ ਵੈਸੇ ਬਾਏ ਨੇਮ ਜਾਂ ਕਿਸੇ ਵੀ ਲੀਡਰ ਤੇ ਜਾਂ ਕਿਸੇ ਹੋਰ ਕਿਸੇ ਵੀ ਸਪੋਰਟਰ ਤੇ ਕੋਈ ਕਾਰਵਾਈ ਨਹੀਂ ਕੀਤੀ ਜਾਣੀ। ਪਰ ਗੱਲ ਉਹੀ ਹੈਗੀ ਆ ਵੀ ਗੌਰਮੈਂਟ ਤੇ ਭਰੋਸਾ ਤਾਂ ਕੀਤਾ ਜਾ ਨਹੀਂ ਸਕਦਾ, ਤੇ ਜੇ ਅੱਗੇ ਕੋਈ ਵੀ ਐਕਸ਼ਨ ਲੈਂਦੇ ਹੈਗੇ ਆ ਤਾਂ ਅੱਗੇ ਤਿਆਰ ਬਰ ਤਿਆਰ ਖੜੇ ਹੈਗੇ ਆ ਉਸ ਵਾਸਤੇ।
ਅੱਜ ਕੁਝ ਕਿਸਾਨਾਂ ਕੋਲ ਦੀ ਮੀਟਿੰਗ ਵੀ ਹੋਈ ਐਸਐਸਪੀ ਦੇ ਨਾਲ ਇਸ ਨੂੰ ਲੈ ਕੇ, ਕੁਝ ਉਸ ਬਾਰੇ ਕੋਈ ਜਾਣਕਾਰੀ ਹੋਈ? ਕਿਉਂਕਿ ਇਹ ਜਾਣਕਾਰੀ ਆ ਰਹੀ ਸੀ।
ਨਹੀਂ, ਉਸ ਬਾਰੇ ਸਾਨੂੰ ਕੋਈ ਜਾਣਕਾਰੀ ਨਹੀਂ।
ਕੀ ਜਦੋਂ ਤੱਕ ਤੁਹਾਡੀਆਂ ਮੰਗਾਂ ਨਹੀਂ ਮੰਨੇ ਉਹਨਾਂ ਜਗ੍ਹਾ ਯੂਨੀਵਰਸਿਟੀ ਦੇ ਪੇਪਰ ਨਹੀਂ ਹੋਣ ਦਿੱਤੇ ਜਾਣਗੇ?
ਨਹੀਂ, ਪੇਪਰਾਂ ਦੀ ਗੱਲ ਨਹੀਂ ਜੀ, ਇਸ ਵਾਰ 26 ਪੇਪਰਾਂ ਦੀ ਗੱਲ, 18 ਉਹਨਾਂ ਨੇ ਇਹਨਾਂ ਨੇ ਆਲਰੇਡੀ ਪੋਸਟਪੋਨ ਕਰਤੇ।
18 ਤੋਂ 21।
ਹੁਣ ਸਾਡੀ 26 ਤਰੀਕ ਦੀ ਕਾਲ ਆ ਤੇ ਬੀਜੇਪੀ ਦਫ਼ਤਰਾਂ ਦੀ ਕਾਲ ਆ ਜੀ। ਪੇਪਰਾਂ ਦੀ ਸਾਡੀ ਕੋਈ ਕਾਲ ਨਹੀਂ।